Oh, oh, oh. ਦੀ ਵਰਣਾ ਕਰੀ ਬੱਲੇ ਬੱਲੇ ਅੱਜ ਸਮੂਹ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਖੁਸ਼ੀ ਦਾ ਦਿਨ ਸਾਡੇ ਲਈ ਸਾਡੀ ਲੀਡਰਸ਼ਿਪ ਸ਼੍ਰੀ ਅਰਣ ਕੇ ਜੀਵਾਲ ਜੀ ਸ਼੍ਰੀ ਭਗਵੰਤ ਮਾਨ ਜੀ ਅਮਨ अरोड़ा ਜੀ ਮਨੀ ਸੋਦੀ ਜੀ ਸਾਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈਆਂ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਐਸੇ ਇਹ ਗੱਲ ਕਹਿੰਦੇ ਯੋਗ ਹੈਗੇ ਕਿ 27 ਦੇ ਵਿੱਚ ਸਾਡੀ ਸਰਕਾਰ ਬਣੇਗੀ ਕਿਉਂਕਿ ਜਾਣਾ ਪੱਛਮੀ ਚੋਣ ਸਿਰਫ ਇੱਕ ਮਹਿਜ ਚੋਣਾਂ ਨਹੀਂ ਸੀਗਾ ਇਹ ਇੱਕ ਟੈਸਟ ਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ ਸਾਡੇ ਪਵਨ ਸਿੰਘ ਮਾਨ ਜੀ ਸਰਕਾਰ ਦੀ ਕਾਰਜਸ਼ੈਲੀ ਦਾ ਪਰ ਸਾਡੀ ਸੋਚ ਦਾ ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਆ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਮੋਹਰ ਲਾਈ ਆ ਸ੍ਰੀ ਅਰਵਿੰਨ ਕੇਜਰੀ ਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਹਰ ਲਾਈ ਆ ਅਰੇ ਅਸੀਂ ਬਹੁਤ ਖੁਸ਼ ਹਾਂ ਅੱਜ ਸਾਰੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ ਕਿ ਕਿਨੇ ਸੈਲੈਬ੍ਰੇਟ ਕਰ ਰਹੇ ਹੋ ਅੱਜ ਇੱਕ ਵੱਡਾ ਇਵੈਂਟ ਹੈ ਤੁਹਾਡੇ ਵਾਸਤੇ ਤੁਹਾਡੀ ਪਾਰਟੀ ਵਾਸਤੇ ਅੰਮ੍ਰਿਤਸਰ ਦੇ ਵਿੱਚ ਕਿਨੇ ਸੈਲੈਬ੍ਰੇਟ ਕਰ ਰਹੇ ਹੋ ਸਾਡੇ ਸਾਰੇ ਵਲੰਟੀਅਰ ਸਾਥੀ ਸਾਡੇ ਸਾਰੇ ਆਗੂ ਸੱਜਣ ਇਕੱਠੇ ਹੋ ਰਹੇ ਆ ਜੀ ਹਾਲੇ ਅਸੀਂ ਪੂਰੀ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਮਨਾਵਾਂਗੇ ਫਸਣਿਆਂ ਵੀ ਦੇਾਂਗੇ ਸਾਡੇ ਪੰਜਾਬ ਦੇ ਜਿਹੋ ਅਸੀਂ ਐਤ ਕੀਤਾ ਸੀਗਾ ਪੰਜਾਬ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਉਸ ਲਈ ਅਸੀਂ ਜਿੰਨੇ ਵੀ ਅੱਜ ਤੱਕ ਟੈਸਟ ਹੋਏ ਉਹਨਾਂ ਚ ਪਾਸ ਹੁੰਦੇ ਆ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਅੱਜ ਜੁਮੇਹ ਸਾਡੇ ਸਿਰਾਂ 'ਤੇ ਇਹ ਨਵੀਂ ਤੁਸੀਂ ਪਾਈ ਹੋਈ ਹੈ ਅਸੀਂ ਡੇਰ ਸਨ ਨਿਸ਼ਚੈ ਸਾਡਾ ਇਸ ਤੋਂ ਇਲਾਵਾ ਹੋਰ ਬਲੰਦ ਹੋਇਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ ਜੀ ਦਾ ਆਖਰੀ ਸਵਾਲ ਹੈ ਕਿ ਤੁਹਾਡੇ ਵੱਲੋਂ ਵੀ ਨੋਟ ਕਰਨਾ ਕੋਈ ਹੰਕਾਰ ਦੇ ਖਿਲਾਫ ਲੜਾਈ ਸੀ ਤੁਹਾਨੂੰ ਲੱਗਦਾ ਹੈ ਕਿ ਹੰਕਾਰ ਬਹੁਤ ਜ਼ਿਆਦਾ ਸੀਗਾ ਇਹ ਹੰਕਾਰ ਦੇ ਖਿਲਾਫ ਲੜਾਈ ਸੀ ਦੇਖੋ ਜਿਹੜੀ ਲੁਧਿਆਣੇ ਦੇ ਵਿੱਚ ਜਿਹੜੇ ਕੈਂਡੀਡੇਟ ਸੀਗੇ ਨਾ ਪਤਾ ਨਹੀਂ ਇਤਫਾਕ ਸੀਗਾ ਕੀ ਸੀਗਾ ਸਾਡੇ ਕੈਂਡੀਡੇਟ ਸੰਜੀਵ अरोड़ा ਜੀ ਬੇहद شریف ਬੇहद ਇਮਾਨਦਾਰ ਬਹੁਤ ਹੀ ਜਿਹੜੇ ਕਰਮਯੋਗੀ ਕਿਸਮ ਦੇ ਜਿਹੜੀ ਉਹਨਾਂ ਦੀ ਸ਼ਬੀ ਸੀ دوسری ਪਾਸੇ ਜਿਹੜੀ ਕਾਂਗਰਸ ਦੇ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਸੀਗਾ ਉਹਨਾਂ ਦੀ ਬੜੀ ਤਾਕੜ ਜੇ ਕਿਸਮ ਦੇ ਲੀਡਰ ਦੀ ਬਦਮਾਸ਼ ਲੀਡਰ ਦੀ ਕਰਪਟ ਲੀਡਰ ਜਿਵੇਂ ਮੈਂ ਕਹ ਰਿਹਾ ਸੀਗੇ